ਇਸ ਵੇਲੇ ਮੌਜੂਦ ਆਪਾਂ ਫਤਿਹਗੜ ਚੂੜੀਆਂ ਦੇ ਪੁਰਾਣੇ ਮੇਨ ਬਾਜ਼ਾਰ, ਜਿੱਥੇ ਕਿ ਆਰ ਐਸ ਟੈਲੀਕਾਮ ਦੀ ਦੁਕਾਨ 'ਚ ਅਚਾਨਕ ਸ਼ਾਮ ਨੂੰ ਅੱਗ ਲੱਗੀ, ਜਿਸ ਨਾਲ ਮੋਬਾਈਲਾਂ ਦੀ ਦੁਕਾਨ ਦਾ ਭਾਰੀ ਨੁਕਸਾਨ ਹੋਇਆ। ਤੁਹਾਨੂੰ ਦੱਸਦੇ ਕਿ ਦੁਕਾਨਦਾਰ ਆਰ ਐਸ ਜਿਹੜੇ ਸੀ, ਉਹਨਾਂ ਦੇ ਮਾਲਕ ਜਿਹੜੇ ਸੀ, ਦੁਕਾਨ ਨੂੰ ਬੰਦ ਕਰਕੇ ਅਜੇ ਥੋੜ੍ਹੀ ਹੀ ਦੂਰ ਗਏ ਸੀ ਕਿ ਅਚਾਨਕ ਅੰਦਰੋਂ ਇੱਕ ਬਲਾਸਟ ਹੋਇਆ। ਬਲਾਸਟ ਦੇ ਨਾਲ ਹੀ ਦੁਕਾਨ ਨੂੰ ਅੱਗ ਲੱਗ ਗਈ। ਅੱਗ ਦੇ ਨਾਲ ਸਾਰੀ ਦੁ- ਦੁਕਾਨ ਜਿਹੜੀ ਹੈ ਅ, ਸੜ ਕੇ ਸੁਆਹ ਹੋ ਗਈ। ਨੇੜਲੇ ਦੁਕਾਨਦਾਰਾਂ ਨੇ ਬੜੀ ਮੁਸ਼ੱਕਤ ਦੇ ਨਾਲ ਅਤੇ ਬਹੁਤ ਜ਼ੋਰ ਨਾਲ ਸਾਰੇ ਹੀ ਦੁਕਾਨਦਾਰਾਂ ਨੇ ਪਾਣੀ ਦੇ ਨਾਲ ਅੱਗ ਨੂੰ ਕਾਬੂ ਕੀਤਾ ਤੇ ਦੂਜੀਆਂ ਦੁਕਾਨਾਂ ਨੂੰ ਅ, ਜਿਹੜਾ ਵਾ ਬਚਾ ਲਿਆ ਗਿਆ ਤੇ ਦੁਕਾਨਦਾਰ ਦਾ ਭਾਰੀ ਜਿਹੜਾ ਵਾ ਨੁਕਸਾਨ ਹੋਇਆ। ਦੁਕਾਨ ਦੇ ਅੰਦਰੋਂ ਮੋਬਾਈਲ ਵੀ ਸੜ ਗਏ, ਏਸੀ ਵੀ ਜਿਹੜੇ ਨੇ ਉਹ ਸੜ ਗਏ ਨੇ ਤੇ ਨੇੜਲੇ ਦੁਕਾਨਦਾਰਾਂ ਨੇ ਭਾਰੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ। ਤੇ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਅਜੇ ਥੋੜ੍ਹੀ ਦੂਰ ਗਿਆ ਸੀ ਕਿ ਅਚਾਨਕ ਇੱਕ ਬਲਾਸਟ ਹੋਣ ਨਾਲ ਅ, ਦੁਕਾਨ ਦੇ ਅੰਦਰ ਅੱਗ ਲੱਗਦੀ ਹੈ ਤੇ ਅੱਗ ਲ- ਇੰਨੀ ਜ਼ਿਆਦਾ ਹੁੰਦੀ ਹੈ ਕਿ ਜਦੋਂ ਉਹ ਸ਼ਟਰ ਚੁੱਕਦੇ ਨੇ, ਪੂਰੀ ਦੁਕਾਨ ਜਿਹੜੀ ਆ ਅੱਗ ਦੀ ਲਪੇਟ 'ਚ ਆਈ ਸੀ ਤੇ ਬਾਅਦ ਵਿੱਚ ਦੁਕਾਨਦਾਰਾਂ ਨੇ ਪਾਣੀ ਦੇ ਨਾਲ ਅੱਗ ਨੂੰ ਕਾਬੂ ਪਾਇਆ ਤੇ ਉਹਨਾਂ ਦਾ ਭਾਰੀ ਜੋ ਵੀ ਅੰਦਰ ਸਮਾਨ ਸੀ ਸੜ ਕੇ ਸੁਆਹ ਗਿਆ। ਉਹਨਾਂ ਦੀ ਪ੍ਰਸ਼ਾਸਨ ਅੱਗੋਂ ਮੰਗ ਹੈ ਕਿ ਅ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਇੱਥੇ ਇੱਕ ਫਾਇਰ ਬ੍ਰਿਗੇਡ ਵੀ ਹੋਣਾ ਜ਼ਰੂਰੀ ਹੈ, ਜਿਸ ਨਾਲ ਲੋਕਾਂ ਦਾ ਜੋ ਜ਼ਿਆਦਾ ਨ- ਭਾਰੀ ਨੁਕਸਾਨ ਹੁੰਦਾ ਉਸ ਦਾ ਬਚਾਅ ਹੋ ਸਕੇ।
ਮੇਰੀ ਦੁਕਾਨ ਮੇਨ ਬਾਜ਼ਾਰ 'ਚ ਆ, ਆਰ ਐਸ ਟੈਲੀਕਾਮ। ਅਜੇ ਥੋੜਾ ਟਾਈਮ ਹੀ ਹੋਇਆ ਦੁਕਾਨ ਵਧਾ ਕੇ ਗਏ ਆ, ਇੱਕਦਮ ਬਲਾਸਟ ਹੋਇਆ ਆ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਸਾਰਾ ਪਿੱਛੋਂ ਜੋ ਸਮਾਨ ਸੀ ਸਾਰਾ ਹੀ ਜੋ ਵੀ ਨੁਕਸਾਨ ਹੋ ਗਿਆ, ਸਮਝ ਹੀ ਨਹੀਂ ਆਈ ਕੁਛ ਵੀ ਕੀ ਕੀ ਬਣਿਆ।
ਏਸੀ ਮੈਲਟ ਹੋ ਗਿਆ ਆ,
ਤੁਸੀਂ ਘਰ ਚਲ ਗਏ ਸੀ?
ਨਹੀਂ, ਅਜੇ ਅਸੀਂ ਦੂਸਰੀ ਦੁਕਾਨ ਵਧਾਈ ਆ, ਉਹਦੇ ਬਾਹਰ ਹੀ ਖੜੇ ਆ ਗੱਲਾਂ।
ਲਾਗੇ ਤੁਹਾਡੀ ਦੁਕਾਨ?
ਹਾਂਜੀ, ਦੂਸਰੀ ਦੁਕਾਨ ਲੱਗੇ ਆ। ਪਤਾ ਹੀ ਨਹੀਂ ਲੱਗਿਆ, ਇੱਧਰ ਇੱਕਦਮ ਬਲਾਸਟ ਹੋਇਆ, ਸ਼ਟਰ ਬਾਹਰ ਨੂੰ ਆ ਗਿਆ ਸਾਰਾ ਹੀ। ਉਹ ਸ਼ਟਰ ਬਾਹਰ ਨੂੰ ਆਇਆ ਜੀ, ਸ਼ਟਰ ਖੋਲਿਆ, ਪਿੱਛੇ ਅੱਗ ਪੂਰੀ ਭਖਣ ਦੀ। ਉਹ ਫਿਰ ਮੁੜ ਕੇ ਬੁਝਾਈ ਆ ਸਾਰਿਆਂ ਨੇ ਪਾਣੀ ਪੂਣੀ, ਪਰ ਪਿੱਛੇ ਜੋ ਕੁਛ ਹੀ ਹੈਗਾ ਸੀ ਸਾਰਾ ਸੜ ਗਿਆ।
ਫਿਰ ਕਿੰਨਾ ਕੁ ਅੰਦਾਜ਼ਾ ਨੁਕਸਾਨ ਹੋਇਆ?
ਅੰਦਾਜ਼ਾ ਹੁਣ ਮੈਂ ਇਸ ਤਰ੍ਹਾਂ ਕੀ ਦੱਸਾਂ, ਸਾਰੇ ਹੀ ਫੋਨ ਫੋਨ ਜੋ ਕੁਛ ਸੀ ਪਿੱਛੇ ਪਏ ਸਾਰੇ
ਸਭ ਸੜ ਗਿਆ।
ਸਭ ਮੈਲਟ ਹੋ ਗਿਆ, ਸਭ ਮੈਲਟ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਆ।
ਸੜ ਗਏ, ਸਭ ਮੈਲਟ ਹੋ ਗਿਆ।
ਕੀ ਕਹਿੰਦੇ ਪ੍ਰਸ਼ਾਸਨ ਨੂੰ?
ਹਾਂਜੀ,
ਕੀ ਕਹਿੰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਫਾਇਰ ਬ੍ਰਿਗੇਡ ਦੀ ਇੱਥੇ ਫਤਿਹਗੜ ਚੂੜੀਆਂ 'ਚ ਬਹੁਤ ਜ਼ਰੂਰਤ ਹੈ ਜੀ,
ਜੋ ਕੁਛ
ਨਾਲੇ ਇਹਨਾਂ ਦੀ ਮਦਦ ਕੀਤੀ ਜਾਵੇ ਜਿਹੜੀ ਜਿਹੜਾ ਨੁਕਸਾਨ ਹੋਇਆ,
ਬਹੁਤ ਜ਼ਰੂਰਤ ਹੈ। ਨਾਲੇ ਇਹਨਾਂ ਦੀ ਮਦਦ ਕੀਤੀ ਜਾਏ। ਹਜੇ ਥੋੜਾ ਚਿਰ ਹੀ ਹੋਇਆ ਆ ਜੀ ਦੁਕਾਨ ਖੋਲੀ ਨੂੰ।
ਅਜੇ ਤੇ ਸਾਲ ਸਵਾ ਸਾਲ ਹੋਇਆ ਦੁਕਾਨ ਖੋਲੀ ਨੂੰ ਤੇ ਆਹ ਸੀਨ ਹੋ ਗਿਆ।
ਜਿੰਨਾ ਨੁਕਸਾਨ ਹੋਇਆ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਦਾ ਭਰਿਆ ਜਾਵੇ, ਉਹ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨਾਂ ਨੂੰ। ਵੀ ਉਹ ਹੁਣੇ ਤਾਂ ਦੁਕਾਨ ਖੋਲੀ ਹੈ ਵਿਚਾਰੇ ਨੇ, ਹੈਲਪ ਹੋਣੀ ਚਾਹੀਦੀ ਵੱਧ ਤੋਂ ਵੱਧ।
ਆਪਣਾ ਕਾਰੋਬਾਰ ਕਰ ਸਕਦੇ।
ਹਲੇ ਹੁਣੇ ਦੁਕਾਨ ਖੋਲੀ, ਸਾਲ ਨਹੀਂ ਹੋਇਆ ਹਲੇ ਦੁਕਾਨ ਖੋਲੀ।
ਲੋਕ ਦਿੱਤਾ ਜਾਵੇ ਇਹਨਾਂ ਦਾ
ਸਹਿਯੋਗ ਦਿੱਤਾ ਜਾਵੇ ਪੂਰਾ।
ਵਿਸ਼ਾਲ।
ਨਹੀਂ ਭਾਈ, ਤੁ- ਤੁਹਾਡੀ ਵੀ ਨਾਲ ਲੱਗਦੀ ਸੀਗੀ ਆਰ ਐਸ ਟੈਲੀਕਾਮ ਦੇ, ਤੁਹਾਡੇ ਤੁਹਾਡੇ ਬਚਾਅ ਹੋ ਗਿਆ।
ਹਾਂਜੀ, ਅਸੀਂ ਪੰਜ ਦਸ, ਹਾਂਜੀ ਪੰਜ ਦਸ ਮਿੰਟ ਹੀ ਹੋਏ ਸੀ ਜੀ ਦੁਕਾਨ ਬੰਦ ਕਰਕੇ ਗਏ ਆ ਘਰੇ, ਹਜੇ ਰੋਟੀ ਖਾਣ ਹੀ ਲੱਗੇ ਆ। ਆਹ ਵੀਰ ਨੂੰ ਮੇਰੇ ਨਾਲ ਹੀ ਆ, ਪਾਰਟਨਰ ਮੇਰਾ ਆ, ਨਾਲ ਹੀ ਫੋਨ ਆ ਗਿਆ ਕਿ ਭਾਜੀ ਤੁਹਾਡੀ ਦੁਕਾਨ ਦੇ ਲਾਗੇ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਰੋਟੀ ਛੱਡ ਕੇ ਉਸੇ ਟਾਈਮ ਆਏ ਆ। ਜਦੋਂ ਅਸੀਂ ਸ਼ਟਰ ਚੁੱਕਿਆ ਆ ਤੇ ਪੂਰਾ ਧੂੰਆਂ, ਹੋਰ ਦਸ ਮਿੰਟ ਨਾ ਆਉਂਦੇ ਤੇ ਸਾਡੀ ਵੀ ਦੁਕਾਨ ਦਾ ਕੰਮ ਹੋ ਜਾਣਾ ਸੀ, ਮੈਲਟ ਹੋ ਜਾਣੀ ਸੀ ਸਾਰੀ ਦੁਕਾਨ। ਸੋ ਚਲੋ ਪਰਮਾਤਮਾ ਦਾ ਸ਼ੁਕਰ ਧੰਨਵਾਦ ਕਰਦੇ ਆ ਕਿ ਮਤਲਬ ਕਿ ਟਾਈਮ ਨਾਲ ਸ- ਅਸੀਂ ਆਏ ਆ, ਖੋਲੀ ਆ ਦੁਕਾਨ ਫਟਾਫਟ, ਲਾਗੇ ਆਂਢ ਗੁਆਂਢ ਸਾਰਿਆਂ ਨੇ ਆਣ ਕੇ ਪੱਖਾ ਲਿਆ, ਐਗਜ਼ੌਸਟ ਫੈਨ ਲਿਆ, ਫਟਾਫਟ ਧੂੰਆਂ ਬਾਹਰ ਕੱਢਿਆ। ਤੇ ਚਲੋ ਪਰਮਾਤਮਾ ਦੀ ਕਿਰਪਾ ਹੈ। ਬਾਕੀ ਇਹ ਨਾਲ ਦੀ ਦੁਕਾਨ ਜਿਹੜੀ ਮੋਬਾਈਲਾਂ ਵਾਲੀ ਦੁਕਾਨ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ। ਅੰਦਰ ਪਤਾ ਨਹੀਂ ਮੋਬਾਈਲ ਬਲਾਸਟ ਹੋਇਆ ਜਾਂ ਕੀ ਹੋਇਆ ਆ, ਏਸੀ ਵੀ ਸਾਰਾ, ਮਤਲਬ ਕਿ ਸਾਰੀ ਦੁਕਾਨ ਹੀ ਮੈਲਟ ਹੋ ਗਈ ਆ। ਸੋ ਧੰਨਵਾਦ ਆ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਫਟਾਫਟ ਆਣ ਕੇ ਪਾਣੀ ਪਾ ਕੇ ਅੱਗ ਤੇ ਕੰਟਰੋਲ ਕੀਤਾ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਹਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਨਹੀਂ, ਜੇ ਨਾ ਆਂਢ ਗੁਆਂਢ ਨਾ ਆਉਂਦਾ ਤੇ ਹੋ ਸਕਦਾ ਸੀ ਜ਼ਿਆਦਾ ਹੋ ਸਕਦਾ ਨਾਲ ਦੀਆਂ ਦੁਕਾਨ।
ਲਾਗੇ ਬੇਕਰੀ ਆ, ਭੋਲੂ ਬੇਕਰੀ ਦੀ ਦੁਕਾਨ ਆ।
ਸਭ ਤੋਂ ਵੱਧ ਬਾੜ ਸਾਹਿਬ, ਸਭ ਤੋਂ ਵੱਧ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਸਾਡੇ ਨਾ ਸਾਡੇ ਨਾਲ ਸਾਥ ਦਿੰਦੇ ਹੋ, ਤੁਸੀਂ ਰੋਡ ਤੋਂ ਵੱਧ ਪਿਆਰ ਕਰਦੇ ਹੋ, ਤੁਸੀਂ ਕਿੰਨਾ ਪਿਆਰ ਕਰਦੇ ਹੋ।
ਅਹ ਚਲੋ ਇਹ ਇਹ ਆ ਵੀ ਅਹ ਸਾਡਾ ਵੀ ਫਰਜ਼ ਹੈ, ਜਿੰਨਾ ਕੁ ਸਾਡਾ ਫਰਜ਼ ਹੈ ਅਸੀਂ ਅਸੀਂ ਨਿਭਾਉਂਦੇ ਆ।
ਉਹ ਬੰਦਾ ਭਲਾ ਮਾਨਸ ਸੀਗਾ, ਇਹਨਾਂ ਬੰਦਾ ਭਗਤ ਆ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ ਫਤਿਹਗੜ ਚੂੜੀਆਂ ਨੂੰ।
ਫਾਇਰ
ਇੱਥੇ ਪਹਿਲੇ ਵੀ ਇੱਕ ਮੋੜ ਤੇ ਸਿਆਲ ਬੇਕਰੀ ਦੀ ਦੁਕਾਨ ਤੇ ਅੱਗ ਲੱਗੀ ਸੀ, ਉਹ ਵੀ ਬਾਜ਼ਾਰ ਵਾਲਿਆਂ ਨੇ ਹੀ ਰਲ ਕੇ ਬ- ਬੁਝਾਈ ਸੀ, ਪਰ ਉੱਥੇ ਵੀ ਕੋਈ ਫਾਇਰ ਬ੍ਰਿਗੇਡ ਨਹੀਂ ਆਇਆ, ਕੁਛ ਨਹੀਂ ਆਇਆ।
ਆ ਭਾਜੀ, ਆ ਮੇਰੀ ਦੁਕਾਨ ਹੈ,
ਸੋ ਫਤਿਹਗੜ੍ਹ ਚੂੜੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਕਿ ਫਾਇਰ ਬ੍ਰਿਗੇਡ ਹੋਣੀ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ, ਜ਼ਰੂਰੀ।
ਬਾੜ ਸਾਹਿਬ, ਤੁਸੀਂ ਨਾ
ਧੰਨਵਾਦ।
ਹਾਂਜੀ ਤਾਰੀ ਜੀ, ਕੀ ਘਟਨਾ ਵਾਪਰੀ ਹੈ?
ਇਹ ਜੀ ਫਤਿਹਗੜ ਚੂੜੀਆਂ ਚੋਪੜਾ ਚੌਂਕ ਦੇ ਵਿੱਚ ਆਰ ਐਸ ਟੈਲੀਕਾਮ ਮੋਬਾਈਲਾਂ ਦੀ ਇੱਕ ਦੁਕਾਨ ਹੈ, ਜੋ ਕਿ ਬਿਲਕੁਲ ਨਵੀਂ ਅਜੇ ਥੋੜ੍ਹੇ ਦਿਨਾਂ ਤੋਂ ਹੀ ਤਿਆਰ ਹੋਈ ਸੀ। ਔਰ ਉਹਦੇ ਅੰਦਰ ਉਹ ਦੁਕਾਨ ਜਦੋਂ ਆਫ ਕਰਕੇ ਗਏ ਨੇ ਤੇ ਉਸ ਤੋਂ ਬਾਅਦ ਧੂੰਆਂ ਨਿਕਲਦਾ ਦਿਖਿਆ ਬਾਜ਼ਾਰ ਵਾਲਿਆਂ ਨੂੰ, ਤੇ ਜਿਸ 'ਚ ਉਹਨਾਂ ਨੇ ਜਲਦੀ ਜਲਦੀ ਦੁਕਾਨ ਖੋਲ੍ਹ ਕੇ ਜਦੋਂ ਦੇਖਿਆ ਤੇ ਅੰਦਰ ਬਹੁਤ ਜ਼ਿਆਦਾ ਅੱਗ ਦਾ ਭਾਂਬੜ ਮੱਚ ਚੁੱਕਾ ਹੋਇਆ ਸੀ। ਤੇ ਲਾਗੇ ਇੱਕ ਨਾਲ ਹੋਰ ਦੁਕਾਨ ਹੈ ਸਿਲੈਕਸ਼ਨ ਪੁਆਇੰਟ, ਉਹਦੇ ਅੰਦਰ ਵੀ ਬਹੁਤ ਬਹੁਤ ਜ਼ਿਆਦਾ ਧੂੰਆਂ ਇਕੱਠਾ ਹੋ ਚੁੱਕਾ ਹੋਇਆ ਸੀ। ਲੇਕਿਨ ਜਿਹੜੀ ਮੋਬਾਈਲਾਂ ਵਾਲੀ ਸ਼ੋਪ ਆ, ਉਹਦਾ ਬਹੁਤ ਜ਼ਿਆਦਾ ਵੱਡਾ ਲੋਸ ਹੋ ਚੁੱਕਾ ਵਾ, ਕਿਉਂਕਿ ਮੋਬਾਈਲ ਬਹੁਤ ਮਹਿੰਗੀ ਕੀਮਤਾਂ ਦੇ ਮੋਬਾਈਲ ਨੇ ਔਰ ਬਹੁਤ ਵੱਡਾ ਲੋਸ ਹੋ ਚੁੱਕਾ ਹੋਇਆ ਵਾ।
ਇਹ ਫਿਰ ਦੁਕਾਨਦਾਰਾਂ ਨੇ ਮਿਲ ਕੇ ਫਿਰ?
ਦੁਕਾਨਦਾਰਾਂ ਦਾ ਜੀ ਬਹੁਤ ਜ਼ਿਆਦਾ ਸਹਿਯੋਗ ਰਿਹਾ।
ਹਾਂਜੀ, ਬਾਜ਼ਾਰ ਵਾਲਿਆਂ ਨੇ ਮਿਲ ਕੇ ਪੂਰਾ
ਜਿੰਨੀਆਂ ਆਸ-ਪਾਸ ਦੀਆਂ ਦੁਕਾਨਾਂ, ਬਾਜ਼ਾਰ ਦੇ ਜਿੰਨੇ ਲੋਕ ਸੀ, ਪਾਣੀ ਦੀ ਵਿਵਸਥਾ ਤਾਂ ਬਾਜ਼ਾਰ 'ਚ ਕਿੱਥੋਂ ਹੋਣਾ ਸੀ ਨਾ, ਫਤਿਹਗੜ੍ਹ 'ਚ ਫਾਇਰ ਬ੍ਰਿਗੇਡ ਤਾਂ ਹੈ ਨਹੀਂ, ਲੇਕਿਨ ਬਾਜ਼ਾਰ ਵਾਲਿਆਂ ਨੇ, ਆਸ-ਪਾਸ ਦੇ ਸਾਰੇ ਦੁਕਾਨਦਾਰਾਂ ਨੇ ਜੋ ਜਿਹਨੂੰ ਜਿੱਥੋਂ ਜੋ ਜਿੰਨਾ ਪਾਣੀ ਲੱਭਾ ਉਹਨੇ ਲਿਆ ਕੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਔਰ ਬਾਜ਼ਾਰ ਦੀ ਕਾਬਲੇ ਤਾਰੀਫ ਆ ਕਿ ਸਾਰੇ ਬਾਜ਼ਾਰ ਨੇ ਬੜਾ ਜੋਸ਼ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਵਾ। ਮੈਂ ਪ੍ਰਸ਼ਾਸਨ ਦੇ ਅੱਗੇ ਇੱਕ ਅਪੀਲ ਕਰਦਾ, ਮੰਗ ਕਰਦਾ ਸਾਰੇ ਸ਼ਹਿਰ ਵੱਲੋਂ ਕਿ ਫਾਇਰ ਬ੍ਰਿਗੇਡ ਫਤਿਹਗੜ੍ਹ ਦੀ ਇੱਕ ਬਹੁਤ ਵੱਡੀ ਮੰਗ ਆ। ਇਹ ਕਿਤੇ ਨਾ ਕਿਤੇ ਅਣਸੁਖਾਵੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ। ਸਾਰੇ ਸ਼ਹਿਰ ਦੇ ਨੁਮਾਇੰਦੇ, ਜਿੰਨੀਆਂ ਪਾਰਟੀਆਂ ਨੇ, ਇੱਕ ਫੱਕੀ ਗੱਲ, ਫਤਿਹਗੜ੍ਹ ਵਾਸਤੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਤਿਆਰ ਹੋ ਸਕਦੀ? ਇੱਕ ਗਰੀਬ ਬੰਦਾ ਆਪਣੀ ਦੁਕਾਨ ਕਰਦਾ ਪਿਆ ਵਾ, ਜਿਹਨੂੰ ਪਤਾ ਨਹੀਂ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਕਿ ਨਹੀਂ ਕਰਨੀ, ਲੇਕਿਨ ਐਡਾ ਵੱਡਾ ਲੋਸ ਹੋਣ ਤੋਂ ਬਾਅਦ ਫਿਰ ਵੀ ਅਸੀਂ ਇੱਕ ਸਾਰੇ ਸ਼ਹਿਰ ਵਾਸੀ ਉੱਠ ਕੇ ਇੱਕ ਮੰਗ ਨਹੀਂ ਕਰ ਸਕਦੇ ਕਿ ਫਤਿਹਗੜ੍ਹ ਚੂੜੀਆਂ ਨੂੰ ਇੱਕ ਛੋਟੀ ਫਾਇਰ ਬ੍ਰਿਗੇਡ ਦੇ ਦਿੱਤੀ ਜਾਵੇ, ਤਾਂ ਜੋ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ ਉਹਨਾਂ ਤੇ ਬਚਾਅ ਕੀਤਾ ਜਾ ਸਕੇ? ਮੈਂ ਸਰਕਾਰ ਅੱਗੇ ਫੇਰ ਹੱਥ ਜੋੜ ਕੇ ਅਪੀਲ ਕਰਦਾ ਵੀ ਫਤਿਹਗੜ੍ਹ ਚੂੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦਾ ਤੋਂ ਪ੍ਰਬੰਧ ਕੀ ਕਰ ਦਿੱਤਾ ਜਾਵੇ। ਬਟਾਲਾ, ਅਜਨਾਲਾ ਫਾਇਰ ਬ੍ਰਿਗੇਡ ਹੈ ਨੇ, ਲੇਕਿਨ ਜਿੰਨੇ ਚਿਰ ਨੂੰ ਫਤਿਹਗੜ੍ਹ ਚ ਪਹੁੰਚਦੀ ਉਹਨਾਂ ਚਿਰ ਨੂੰ ਤੇ ਸਭ ਕੁਝ ਖਤਮ ਹੋ ਚੁੱਕਾ ਹੁੰਦਾ ਵਾ। ਧੰਨਵਾਦ।
ਦੋ ਭਾਈ, ਦੋ ਭਾਈ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਜੀ, ਇੱਥੇ ਤਾਂ ਕੋਈ ਪ੍ਰਸ਼ਾਸਨ ਦਾ ਕੁਛ ਨਹੀਂ ਜੇ ਹਾਲ ਹੈਗਾ, ਬੁਰਾ ਹੀ ਹਾਲ ਨੇ ਇੱਥੇ।
ਇਹਨਾਂ ਦਾ ਬੜਾ ਯੋਗਦਾਨ ਰਿਹਾ ਜੀ।
ਆ ਦੁਕਾਨ ਦੇ ਉੱਪਰ ਸ਼ਟਰ ਦੇ ਉੱਤੇ ਡੇਲੀ ਚੰਗਿਆੜੇ ਤੇ ਅੱਗ ਨਿਕਲਦੀ ਹੈ ਡੇਲੀ। ਮੇਰੇ ਖਿਆਲ ਆਪਾਂ ਕਿੰਨੀ ਵਾਰ ਕੰਪਲੇਂਟ ਕਰ ਆਏ ਆ, ਕੋਈ ਹਾਲ ਨਹੀਂ ਜੇ ਤੇ ਕੋਈ ਨਾ ਸੁਣਦਾ ਬਿਜਲੀ ਵਾਲਾ, ਨਾ ਕੋਈ ਸੁਣਦਾ ਜੇ ਤੇ ਕੋਈ ਹਾਲ ਨਹੀਂ ਜੇ,
ਕਿੰਨੀ ਵਾਰੀ ਕੰਪਲੇਂਟ ਕੀਤੀ ਆ, ਬਿਜਲੀ ਵਾਲਿਆਂ ਨੂੰ ਕੰਪਲੇਂਟ ਕੀਤੀ ਆ।
ਇਹਦੇ ਫਾਇਰ ਫਾਇਰ ਬ੍ਰਿਗੇਡ ਚਾਹੀਦਾ ਜ਼ਰੂਰੀ।
ਨਾ ਕੋਈ ਇੱਥੇ ਸੁਣਨ ਵਾਲਾ। ਜਿੰਨੀ ਵਾਰੀ ਜਾਈਦਾ, ਉਹ ਜੇਈ ਕਹਿੰਦਾ ਉਹਨੂੰ ਕਹੋ, ਉਹ ਕਹਿੰਦਾ ਉਹਨੂੰ ਕਹੋ, ਘੁੰਮ ਘੁੰਮ ਕੇ ਆ ਜੀਦਾ, ਬੁਰੇ ਹਾਲ ਹੋਏ ਪਏ ਨੇ।
ਤੁਸੀਂ ਵੇਖੋ ਤਾਰਾਂ ਦਾ ਹਾਲ, ਕੈਮਰਾ ਘੁਮਾ ਕੇ ਵੇਖੋ ਤਾਰਾਂ ਦਾ ਹਾਲ ਕੀ ਆ।
ਅਸੀਂ ਆਪਣੇ ਕੋਲੋਂ ਤਾਰਾਂ ਲਾ ਕੇ ਤਾਰ ਲਵਾਈ ਜੇ ਇੱਥੋਂ ਲੈ ਕੇ ਉੱਥੋਂ ਤੱਕ, ਉਹ ਚੰਗਿਆੜੇ ਹੀ ਚੰਗਿਆੜੇ ਪੂਰੀ ਦੁਕਾਨ। ਮੇਰੀ ਦੁਕਾਨ ਨੂੰ ਆਪ ਪਰੇਸ਼ਾਨੀ ਹੈ। ਮੈਨੂੰ ਉਹਨਾਂ ਕਿਹਾ ਇੰਸ਼ੋਰੈਂਸ ਕਰਾ ਲਓ, ਮੈਨੂੰ ਇਹ ਅੱਗੋਂ ਗਾਈਡੈਂਸ ਦਿੰਦੇ ਕਿ ਇੰਸ਼ੋਰੈਂਸ ਕਰਾ ਲਓ, ਮਤਲਬ ਹੱਲ ਕੋਈ ਨਹੀਂ ਕੱਢਣਾ, ਇੰਸ਼ੋਰੈਂਸ ਕਰਾਣੀ ਹੈ। ਇਹ ਕੋਈ ਹੱਲ ਥੋੜੀ ਭਾਜੀ।
ਅੱਛਾ, ਇਹ ਜਿਹੜੇ ਦੁਕਾਨ ਜਦੋਂ ਅੱਗ ਲੱਗੀ, ਦੁਕਾਨ ਬੰਦ ਸੀਗੀ?
ਦੁਕਾਨ ਅਸੀਂ ਬੰਦ ਹੀ ਕੀਤੀ ਹੈ, ਬੰਦ ਕਰਕੇ ਜਰਾ ਹੋਏ ਆ, ਉਹ ਦੂਜਾ ਸ਼ਟਰ
ਦਸ ਮਿੰਟ ਬੰਦ ਕਰਕੇ ਗਏ ਆ।
ਤੇ ਫਿਰ ਇਹ ਕਿਸ ਤਰ੍ਹਾਂ ਪਤਾ ਲੱਗਾ?
ਬੰਦ ਕਰਦੇ ਪਏ ਆ। ਉਹ
ਧੂੰਆਂ ਨਿਕਲਿਆ,
ਇਹ ਜਦੋਂ ਧੂੰਆਂ
ਬਲਾਸਟ ਹੋਇਆ ਜੀ,
ਧੂੰਆਂ ਹੈ, ਧੂੰਆਂ ਨਿਕਲਿਆ, ਧੂੰਆਂ।
ਨਿਕਲਿਆ ਨਾ ਬਾਹਰ।
ਬਲਾਸਟ ਹੋਇਆ ਜੀ, ਬਲਾਸਟ ਹੋਇਆ, ਸ਼ਟਰ ਫਟ ਗਿਆ।
ਅੱਛਾ, ਫਿਰ?
ਸ਼ਟਰ ਫਟੇ, ਸ਼ਟਰ ਬਾਹਰ ਆ ਤੇ ਅਸੀਂ ਦੌੜੇ ਆਏ ਆਪਣੀਆਂ ਦੁਕਾਨਾਂ ਤੋਂ। ਭਾਜੀ ਕੀ ਹੋਇਆ?
ਅੱਛਾ,
ਸ਼ਟਰ ਖੋਲਿਆ ਹੈ ਤੇ ਸ਼ਟਰ ਖੋਲਦੇ ਵੀ ਡਰ ਲੱਗਦਾ ਪਿਆ ਸਾਨੂੰ। ਫਿਰ ਅੰਦਰ ਵੜੇ ਹੀ ਆ ਤੇ ਅੱਗ ਅੱਗ ਇੰਨੀ ਮੱਚੀ ਹੋਈ ਸੀ, ਕੋਈ ਹਿਸਾਬ ਨਹੀਂ ਵੀ ਇੰਨਾ ਬੁਰਾ ਹਾਲ ਸੀ, ਅੰਦਰ ਵੜਿਆ ਨਹੀਂ ਸੀ ਜਾਂਦਾ।
ਗਰਮ ਬੜਾ ਹੋ ਗਿਆ।
ਬੜੀ ਮੁਸ਼ਕਲ ਅੱਗ ਤੇ ਕਾਬੂ ਪਾਇਆ। ਮਤਲਬ ਕੋਈ ਹਾਲ ਨਹੀਂ ਹੈਗਾ ਇੱਥੇ।
ਇਹ ਤਾਂ ਸਹਿਯੋਗ ਨਹੀਂ ਦਾ ਸਾਰੇ ਲਾਗੇ ਚਾਗੇ। ਚਲੋ, ਇਹ ਦੁਕਾਨਦਾਰਾਂ ਦਾ ਧੰਨਵਾਦ ਸਾਰਿਆਂ ਦਾ।
ਬਿਲਕੁਲ ਬਿਲਕੁਲ, ਇਹ ਸਾਰਾ ਸਹਿਯੋਗ, ਮੈਂ ਕਿਹਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਜੀ।
ਇਹ ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਬਾਠ ਸਾਹਿਬ, ਗੱਲ ਪਤਾ ਕੀ ਆ?
ਸਭ ਤੋਂ ਜ਼ਿਆਦਾ ਤੁਹਾਡਾ ਧੰਨਵਾਦ, ਤੁਸੀਂ ਆ ਜਾਂਦੇ ਹਰ ਵਾਰ।
ਦੇਖੋ, ਤੁਸੀਂ ਸਾਡੇ ਫਤਿਹਗੜ੍ਹ ਦੇ ਪੱਤਰਕਾਰ ਹੋ, ਤੁਸੀਂ ਸਾਨੂੰ ਸਾਰਿਆਂ ਨੂੰ ਪਿਆਰ ਕਰਦੇ ਹੋ।
ਬਿਲਕੁਲ ਬਿਲਕੁਲ,
ਤੁਹਾਡੇ ਤੋਂ ਬਿਨਾਂ ਕੋਈ ਆਇਆ ਇੱਥੇ?
ਚਲੋ, ਇਹਦੇ ਤੇ ਫਾਇਰ
ਤੁਸੀਂ ਹਰ ਜਗ੍ਹਾ ਤੋਂ ਹੀ ਪਹੁੰਚਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਤੋਂ ਬਿਨਾਂ ਕਿਸੇ ਨੇ ਪਿਆਰ ਕੀਤਾ? ਦੇਖੋ, ਉਹ ਬੰਦਾ ਭਲਾ ਮਾਨਸ ਸੀ, ਉਹਦਾ ਕਿੰਨਾ ਨੁਕਸਾਨ ਹੋਇਆ।
ਬਿਲਕੁਲ
ਉਹਦਾ ਨੁਕਸਾਨ ਜਿਹੜਾ ਨਾ, ਬਸ ਕੌਣ ਭਰੇਗਾ?
ਬਿਲਕੁਲ ਬਿਲਕੁਲ।
ਅਸੀਂ ਤੇ ਘਰੇ ਚਲ ਗਏ, ਸਾਨੂੰ ਪਤਾ ਹੀ ਨਹੀਂ। ਹਾਂ, ਲੱਗੇ ਆਂਢ ਗੁਆਂਢ ਫੋਨ ਕੀਤਾ ਵਾ ਕਿ ਬਾਲ ਸਾਹਿਬ ਆਓ, ਦੇਖੋ ਹਾਲ ਬਾਜ਼ਾਰ ਦਾ ਕੀ ਹਾਲ ਹੈ।
ਕੀ ਹਾਲ
ਬਾਕੀ ਤੁਸੀਂ ਬਾਲ ਸਾਹਿਬ, ਤੁਸੀਂ ਸਭ ਜਾਣਦੇ ਹੋ।
ਮਹਾਰਾਜ, ਤੁਹਾਡਾ ਪਿਆਰ ਹੈ, ਤੁਸੀਂ ਇਹ ਆ ਜਾਂਦੇ ਹੋ।
ਬਾਕੀ ਪਰਚੋਲ।